ਮੈਂ ਡਾਕਟਰ RK Goyal, SPS hospital Ludhiana ਵੱਲੋਂ। ਇਹ ਸਾਡੇ ਜਿਹੜਾ ਵੀ ਅੱਜ ਕੈਂਪ ਲੱਗਿਆ ਹੈਗਾ, ਇਹ ਆਪਣੇ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੇ ਸਮਰਪਿਤ ਇੱਕ ਸਾਡਾ ਛੋਟਾ ਜਿਹਾ ਉਪਰਾਲਾ ਹੈਗਾ, ਜਿਹਦੇ ਦੁਆਰਾ ਅਸੀਂ ਇੱਥੇ ਫ੍ਰੀ ਚੈੱਕਅਪ ਕੈਂਪ ਲਗਾਇਆ ਹੈਗਾ, ਜਿਹਦੇ ਵਿੱਚ ਸ਼ੂਗਰ, ਬੀਪੀ ਤੇ ਦਿਲ ਦੀਆਂ ਬਿਮਾਰੀਆਂ, ਸਾਹ ਦੇ ਰੋਗ ਆਦਿ ਨੂੰ ਫ੍ਰੀ ਚੈੱਕਅਪ ਕੀਤਾ ਗਿਆ ਹੈਗਾ। ਬਾਕੀ ਮੇਨ ਹਸਪੀਟਲ ਵਿੱਚ ਵੀ ਇਸ ਤਰ੍ਹਾਂ ਦਾ ਉਪਰਾਲਾ ਚੱਲ ਰਿਹਾ ਕਿ ਜਿਸ ਦੇ ਵਿੱਚ ਸਾਡੇ 50% ਅਸੀਂ ਡਿਸਕਾਊਂਟ ਕਰ ਰਹੇ ਹਾਂ OPD fees ਵਿੱਚੋਂ, ਨਾਲੇ ਆਪਰੇਟਿਵ 'ਚੋਂ ਤੇ ਜਿੰਨੇ ਵੀ ਜਿਹੜੇ ਮੇਜਰ ਟੈਸਟ ਨੇ ਉਹਨਾਂ ਵਿੱਚੋਂ ਕੀਤਾ ਜਾ ਰਿਹਾ ਹੈਗਾ।
ਸਰ, ਜਿਹੜੀ ਸਰਦੀ ਦਾ ਮੌਸਮ ਹੈ, ਕੀ ਤੁਸੀਂ ਪ੍ਰੀਕਾਸ਼ਨ ਐਡਵਾਈਸ ਕਰੋਗੇ ਜਿਹੜੇ ਪੇਸ਼ੈਂਟਸ ਹੈਗੇ?
ਸਰਦੀ ਦਾ ਜਿਵੇਂ ਕਿ ਮੌਸਮ ਆ ਰਿਹਾ ਤੇ ਇਹਦੇ ਨਾਲ ਕਈ ਵਾਰ ਸਾਹ ਦੀਆਂ ਬਿਮਾਰੀਆਂ ਵੀ ਵੱਧ ਜਾਂਦੀਆਂ ਨੇ, ਬੀਪੀ ਦਾ ਵੀ ਲੋਕਾਂ ਦੇ ਵੱਧ ਜਾਂਦੇ ਨੇ। ਇਹਦੇ 'ਚ ਸਭ ਤੋਂ ਜਿਹੜੇ ਮੇਨ ਇੱਕ ਜ਼ਰੂਰੀ ਇੱਕ ਤਾਂ ਅਸੀਂ ਖਾਣ ਪੀਣ ਦਾ ਆਪਣਾ ਧਿਆਨ ਰੱਖੀਏ ਤਾਂ ਕਿ ਬਹੁਤ ਜ਼ਿਆਦਾ ਆਇਲੀ ਜਾਂ ਬਹੁਤ ਜ਼ਿਆਦਾ ਤਲਿਆ ਨਾ ਖਾਈਏ, ਆਪਣੀ ਐਕਸਰਸਾਈਜ਼ ਕਰੀਏ ਤੇ ਕੋਸ਼ਿਸ਼ ਕਰੀਏ ਕਿ ਇੰਡੋਰ ਐਕਸਰਸਾਈਜ਼ ਜਾਂ ਇੰਡੋਰ ਯੋਗਾ 'ਤੇ ਜ਼ਿਆਦਾ ਜ਼ੋਰ ਦਈਏ ਕੰਪੈਰੀਟਿਵਲੀ, ਕਿ ਸੁਬਾਹ ਜਿਵੇਂ ਧੁੰਦ ਹੁੰਦੀ ਹੈ ਜਾਂ ਪੋਲੂਸ਼ਨ ਦਾ ਵਾਤਾਵਰਨ ਆ, ਇਸ 'ਚ ਬਾਹਰ ਨਾ ਨਿਕਲੀਏ ਤੇ ਆਪਣੇ ਆਪ ਨੂੰ ਅੰਦਰ ਆਪਣੇ ਘਰਾਂ ਦੇ ਵਿੱਚ ਹੀ ਜਾਂ ਥੋੜ੍ਹਾ ਜਿਹਾ ਉੱਦਾਂ ਸੈਰ ਕਰ ਸਕਦੇ ਹਾਂ ਜਾਂ ਯੋਗਾ ਕਰ ਸਕਦੇ ਹਾਂ, ਉਸ ਦੇ ਨਾਲ ਆਪਣੇ ਆਪ ਨੂੰ ਸਿਹਤਮੰਦ ਰੱਖ ਸਕਦੇ ਹਾਂ ਅਸੀਂ।
ਸਰ, ਇੱਕ ਇਹ ਮੌਸਮ ਦੇ ਵਿੱਚ ਜਿਹੜਾ ਹੈਗਾ ਬਲੱਡ ਵੀ ਥੋੜ੍ਹਾ ਜਿਹਾ ਗੂੜ੍ਹਾ ਹੋ ਜਾਂਦਾ ਜੀ, ਤੇ ਉਹਨੂੰ ਕੀ ਐਡਵਾਈਸ ਕਰੋਗੇ ਲੋਕਾਂ ਨੂੰ ਵੀ ਕਿਹੜੀ ਚੀਜ਼ ਅਸੀਂ ਖਾਣ ਕਿ ਜਿਹਦੇ ਨਾਲ ਬਲੱਡ ਵੀ ਗਾੜ੍ਹਾ ਨਾ ਹੋਵੇ ਉਹਨਾਂ ਦਾ ਤੇ ਬਿਮਾਰੀਆਂ ਤੋਂ ਵੀ ਬਚੇ ਸਰ?
ਬਲੱਡ ਜਿਹੜਾ ਗਾੜ੍ਹਾ ਹੋਣ ਦੀ ਹੈ, ਉਸ ਦਾ ਇੱਕ ਤਾਂ ਸਭ ਤੋਂ ਵਧੀਆ ਹੈਗਾ ਕਿ ਅਸੀਂ 15 ਮਿੰਟ ਜਾਂ 30 ਮਿੰਟ ਹੀ, 15-20 ਮਿੰਟ ਅਸੀਂ ਜੇ ਯੋਗਾ ਕਰ ਲਾਂਗੇ, ਉਹਦੇ ਨਾਲ ਕਾਫੀ ਫਰਕ ਪੈ ਜਾਂਦਾ। ਫਿਰ ਖਾਣ ਪੀਣ 'ਤੇ ਆਪਣਾ ਧਿਆਨ ਰੱਖੀਏ, ਜ਼ਿਆਦਾ ਤਲੀਆਂ ਮਿਰਚ ਮਸਾਲੇ ਵਾਲੀਆਂ ਚੀਜ਼ਾਂ ਨਾ ਖਾਈਏ ਤੇ ਕਿਤੇ ਨਾ ਕਿਤੇ ਜਿਹੜੀ ਸਾਡੀ ਦਵਾਈ ਚੱਲ ਰਹੀ ਹੈ, ਅਸੀਂ ਉਹਨੂੰ ਵੀ ਆਪਣੇ ਧਿਆਨ 'ਚ ਰੱਖੀਏ ਕਿ ਉਹਨੂੰ ਬੰਦ ਨਾ ਕੀਤਾ ਜਾਵੇ। ਜਿਹੜੀ ਵੀ ਮੈਡੀਸਨ ਡਾਕਟਰ ਨੇ ਜਿਸ ਨੇ ਵੀ ਲਿਖੀ ਹੈ, ਉਸ ਨੂੰ ਰੈਗੂਲਰ ਰੱਖੋ ਤੇ ਕੋਸ਼ਿਸ਼ ਕਰੋ ਕਿ ਆਪਦੇ ਜਿਹੜਾ ਦਿਨਚਰਿਆ ਹੈਗੀ ਉਹਦੇ ਵਿੱਚ ਸੈਰ ਜਾਂ ਯੋਗਾ ਨੂੰ ਜ਼ਰੂਰ ਇਨਕਲੂਡ ਕਰੋ। Thank you.
Waheguru ji ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਸਰਪੰਚ ਮੋਤੀ ਬਾਗ ਰਣਜੀਤ ਸਿੰਘ। ਅੱਜ ਅਸੀਂ ਜੀ ਉਰੇ ਇੱਕ ਛੋਟਾ ਉਪਰਾਲਾ ਕੀਤਾ ਹੈਗਾ। ਡਾਕਟਰ ਸਾਹਿਬ ਸਾਡੇ ਨਾਲ ਖੜ੍ਹੇ ਨੇ, ਕੈਂਪ ਲਾਇਆ ਹੈਗਾ ਜਿਹਦੇ ਵਿੱਚ ਦਿਲ ਦੀਆਂ ਬਿਮਾਰੀਆਂ, ਹੋਰ ਕਈ ਤਰ੍ਹਾਂ ਦੀਆਂ ਬਿਮਾਰੀਆਂ ਦੇ ਚੈੱਕਅਪ ਹੋ ਰਹੇ ਨੇ, ਮਰੀਜ਼ ਆ ਰਹੇ ਨੇ, ਦਿਖਾ ਰਹੇ ਨੇ। ਬਾਕੀ ਇਹ ਜਿਹੜਾ ਕੈਂਪ ਹੈ ਸਾਹਿਬਜ਼ਾਦਿਆਂ ਦੀ ਸ਼ਹਾਦਤ ਨੂੰ ਅੱਜ ਅਸੀਂ ਇਹ ਮੁੱਖ ਰੱਖ ਕੇ ਉਪਰਾਲਾ ਕੀਤਾ। ਇਹ ਛੋਟਾ ਜਿਹਾ ਸਾਡਾ ਉਪਰਾਲਾ ਬਹੁਤ ਵਧੀਆ। ਡਾਕਟਰ ਸਾਹਿਬ ਦਾ thank you, ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਇਹ ਗੱਲ ਨੂੰ ਮਨਜ਼ੂਰ ਕੀਤਾ ਆਏ ਨੇ। ਬਹੁਤ ਤਹਿ ਦਿਲੋਂ ਅਸੀਂ ਧੰਨਵਾਦ ਹੈ ਇਹਨਾਂ ਦੇ।
ਸਰਪੰਚ ਸਾਹਿਬ, ਕੀ ਕਹਿਣਾ ਚਾਹੋਗੇ, ਇਲਾਜ ਦਿਨੋਂ ਦਿਨ ਮਹਿੰਗਾ ਹੋਇਆ ਜਾ ਰਿਹਾ, ਗਰੀਬਾਂ ਦੀ ਪਹੁੰਚ ਤੋਂ ਬਾਹਰ ਹੈ, ਉਹਨੂੰ ਮੁੱਖ ਰੱਖ ਕੇ ਇਹ ਕੀਤਾ ਗਿਆ ਜੀ?
ਇਸ ਤਰ੍ਹਾਂ ਹੀ ਹੈ ਜੀ ਵੀ ਅਸੀਂ ਥੋੜ੍ਹਾ ਕੋਈ ਨਾ ਕੋਈ ਐਸਾ ਉਪਰਾਲਾ ਕਰਦੇ ਹੀ ਰਹਿੰਦੇ ਹਾਂ ਤੇ ਫਿਰ ਵੀ ਹੁਣ ਦਵਾਈਆਂ ਵੀ ਬਹੁਤ ਮਹਿੰਗੀਆਂ ਨੇ। ਸਾਡੀ ਪੂਰੀ ਕੋਸ਼ਿਸ਼ ਹੁੰਦੀ ਹੈ ਵੀ ਜਿੰਨੀ ਵੱਧ ਤੋਂ ਵੱਧ ਲੋਕਾਂ ਦੀ ਦੇਸ਼ ਭਲਾਈ ਦੇ ਵਿੱਚ ਜਿੰਨਾ ਅਸੀਂ ਕਰ ਸਕੀਏ ਪੂਰਾ ਜ਼ੋਰ ਲਾਈਦਾ। ਕਦੇ ਅੱਖਾਂ ਦਾ ਲਵਾਉਂਦੇ ਹਾਂ ਕੈਂਪ, ਕਦੇ ਕੋਈ ਨਾ ਕੋਈ ਸਾਡੇ ਕੋਲ ਜਿੰਨੇ ਵੀ ਹੈਗੇ ਨੇ ਅਸੀਂ ਉਪਰਾਲਾ ਕਰਦੇ ਰਹਿੰਦੇ ਹਾਂ। ਇਸ ਕਰਕੇ ਅਸੀਂ ਥੋੜ੍ਹਾ ਧਿਆਨ ਰੱਖਦੇ ਹਾਂ ਵੀ ਭਾਈ ਜਿੰਨੇ ਵੀ ਗਰੀਬ ਲੋਕ ਨੇ ਸਾਰੇ ਉਹਨਾਂ ਨੂੰ ਕੋਈ ਨਾ ਕੋਈ ਲਾਭ ਮਿਲਣਾ ਚਾਹੀਦਾ। ਠੀਕ ਹੈ ਜੀ।